ਹਾਂਜੀ ਹਾਂਜੀ ਮੰਮੀ ਵਧੀਆ, ਤੁਸੀਂ ਦੱਸੋ ਆਪਣਾ। ਅੱਛਾ ਅੱਛਾ, ਹੋਰ ਕੀ ਕਰਦੇ ਡੈਡੀ ਹੁਣੀ? ਕੰਮ? ਨਾ, ਮੈਂ ਨੀ ਕੱਲ ਕੀਤਾ ਕੋਈ ਵੀ ਕੰਮ ਆ ਗਈ। ਮੰਮੀ ਆਏ ਸੀ ਮੇਰੇ ਕੋਲ, ਮੈਂ ਤੇ ਆਉਂਦਿਆਂ ਰਜਾਈ ਲੈ ਕੇ ਤੇ ਪੈ ਗਈ ਸੀ। ਮੰਮੀ ਤੁਹਾਨੂੰ ਵੀ ਪਤਾ ਕਿੰਨੀ ਠੰਡ ਆ, ਤੇ ਜੇ ਬੰਦਾ ਬਿਮਾਰ ਹੋ ਜਾਏ ਤੇ ਮੁੜ ਕੇ ਕੀ ਕਰੂਗਾ? ਕੰਮ ਤੇ ਹੁੰਦੇ ਰਹਿੰਦੇ ਨੇ ਘਰਾਂ ਦੇ। ਨਾ ਨਾ, ਮੈਂ ਨੀ ਉੱਠੀ, ਮੈਂ ਜੇ ਕਰਨਾ ਵਾ ਤੇ ਕਰ ਲੋ, ਨਹੀਂ ਕਰਨਾ ਤੇ ਨਾ ਕਰੋ। ਉਹੋ ਹੀ ਨਾ, ਨਾਲੇ ਮੈਂ ਥੱਕੀ ਆਈ, ਕਿੱਡੀ ਦੂਰ ਪਿੰਡ ਪੈ ਜਾਂਦਾ ਵਾ। ਨਹੀਂ ਨਹੀਂ, ਕਿਹਾ ਮੈਨੂੰ ਕੁਛ ਨਹੀਂ ਓਦਾਂ, ਪਰ ਚਲ ਗਏ ਮੇਰੇ ਲਾਗੋਂ। ਨਾ, ਮੈਂ ਕਿਉਂ ਉੱਠਣਾ ਸੀ ਮੁੜ ਕੇ, ਮੈਂ ਨੀ ਉੱਠੀ, ਮੈਂ ਮਜ਼ੇ ਨਾਲ ਸੁੱਤੀ ਰਹੀ ਮੁੜ ਕੇ। ਨਾ ਨਾ, ਕੋਈ ਲੋੜ ਹੀ ਨਹੀਂ ਆ, ਆਪਣੀ ਮਰਜ਼ੀ ਨਾਲ ਮੇਰਾ ਜਿੰਨੀ ਕੁ ਮਰਜ਼ੀ ਹੋਊ ਮੈਂ ਓਨਾ ਕੁ ਕੰਮ ਕਰ ਲਿਆ ਕਰਨਾ ਵਾ, ਨਹੀਂ ਤੇ ਕੋਈ ਲੋੜ ਨਹੀਂ ਹੈਗੀ ਵੀ। ਹਾਂਜੀ। ਉਹੋ ਹੀ ਨਾ। ਇਹ ਵੀ ਕੁਛ ਨਹੀਂ, ਬਸ ਇੱਥੇ ਘਰੇ ਹੀ।
ਲੈ, ਉਹ ਉਧਰ ਕੰਮ ਡਈਆਂ ਈ ਕਰਨ ਤੇ ਇੱਥੇ ਆਣ ਕੇ ਫੋਨ ਤੇ ਲੱਗੀ।
ਮੈਂ ਕੁਛ ਵੀ ਨਹੀਂ, ਬਸ ਮੰਮੀ ਹੁਣ ਇੱਧਰ ਆਈ ਸੀ ਪੁਰਾਣੇ ਘਰ ਵੱਲ, ਤੇ ਮੈਂ ਚੱਲ ਧੁੱਪ ਲੱਗਦੀ ਆ ਨਾ ਜਰਾ ਕੁ, ਤੇ ਇੱਥੇ ਬੈਠੀ ਆ ਬਾਹਰ।
ਇਹਨੂੰ ਮੈਂ ਪੁੱਛਣਾ ਭਲਾ। ਰੁਪਿੰਦਰ, ਕਿਹਦਾ ਆਉਣ ਡਿਆ ਵਾ?
ਹਾਂਜੀ। ਚਲੋ ਕੋਈ ਨਹੀਂ, ਮੈਂ ਕਰਦੀ ਆ ਬਾਅਦ ਚ। ਨਾ ਨਾ, ਧੁੱਪ ਲੱਗਣ ਦਾ ਚਾਂਸ ਤੇ ਹੈ ਨਹੀਂ ਕੋਈ, ਧੁੰਦ ਬਹੁਤ ਪਈ ਆ। ਚਲੋ ਠੀਕ, ਮੈਂ ਕਰੂੰ ਬਾਅਦ ਚ। ਓਕੇ ਓਕੇ, ਚਲੋ ਠੀਕ ਆ ਮੰਮੀ, ਓਕੇ।
ਕਿਹਦਾ ਆਉਣ ਡਿਆ ਸੀ?
ਨਹੀਂ, ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ, ਮੰਮੀ ਫੋਨ ਕਰਨ ਦੇ ਸੀ ਤੇ ਵਿੱਚੇ ਤੁਸੀਂ ਆਪ ਬੋਲੀ ਜਾਂਦੇ ਆ।
ਉਹ ਸਵੇਰੇ ਸਵੇਰੇ ਮੰਮੀ ਨੂੰ ਫੋਨ ਲਾ ਕੇ ਬਹਿ ਗਈ ਆ। ਉਧਰ ਦੋਵੇਂ ਜਾਣੀਆਂ ਉਹ ਕੰਮ ਧੰਦਾ ਡਈਆਂ ਕਰਨ, ਤੇ ਤੂੰ ਵੀ ਕਰਾ ਦੇ ਉਹਦੇ ਲਾਗੋਂ ਕੁਛ।
ਗੋਡੇ ਗੋਡੇ ਹਲੇ ਧੁੰਦ ਪਈ ਆ, ਇਹਨਾਂ ਨੂੰ ਕਿੱਧਰ ਦੀ ਆਖਰ ਆਈ ਆ? ਉਹ ਠੰਡ ਦੇ ਵਿੱਚੋਂ ਬਚ ਜਾਣ 4 ਦਿਨ, ਮੁੜ ਕੇ ਜੋ ਮੰਜੇ ਤੇ ਪੈਣਾ ਵਾ।
ਓਏ ਓਹੋ, ਉਹਨੇ ਹੁਣ ਭਾਬੀ ਨੇ ਕੰਮ ਕਰਕੇ ਤੇ ਮੁੜ ਕੇ ਕੁੜੀ ਨੂੰ ਨਹੀਂ ਸਾਂਭਣਾ। ਉਹਦੇ ਸੁੱਤੀ ਆ ਤੇ ਉਹਦੇ ਸੁੱਤਿਆਂ ਸੁੱਤਿਆਂ ਕੰਮ ਕਰ ਲੈਣਾ ਉਹਨੇ, ਤੇ ਤੂੰ ਲਾਗੋਂ ਜਾ ਕੇ ਕੁਛ ਕਰਾ ਦੇ।
ਤੇ ਕੋਈ ਨਹੀਂ, ਜੇ ਡਈਆਂ ਵਾ ਕਰਨ ਤੇ ਮੈਂ ਆਪਣੀ ਮਰਜ਼ੀ ਨਾਲ ਕਰ ਲੂੰ ਜਿੰਨਾ ਕੁ ਕਰਨਾ ਹੋਊਗਾ, ਕੋਈ ਨਹੀਂ, ਕਰਨ ਦੋ ਉਹਨਾਂ ਨੂੰ।
ਉਹ ਇੰਨੀਆਂ ਮਰਜ਼ੀਆਂ ਨਾ ਜੇ ਕਰ, ਮੁੜ ਕੇ ਪੈਸਾ ਧੇਲਾ ਵੀ ਲਿਆ ਕੇ ਵਰਤਣਾ ਉਹਨਾਂ ਕੋਲ ਕਿ ਨਹੀਂ?
ਤੇ ਦੱਸ ਕੀ ਨਹੀਂ ਕਰਨ ਦੀ, ਕਰਾਉਂਦੀ ਤੇ ਹੈਗੀ ਆ ਨਾਲ, ਹੋਰ ਦੱਸੋ ਕੀ ਕਰਾਂ?
ਤੂੰ ਤੇ ਸਵੇਰੇ ਸਵੇਰੇ ਨਹਾ ਧੋ ਕੇ ਤਿਆਰ ਹੋ ਕੇ ਬਹਿ ਗਈ ਆ। ਕੀ ਕੀਤਾ ਸਵੇਰ ਦਾ? ਚਾਹ ਪੀ ਕੇ ਤੇ ਮੁੜ ਕੇ ਤੂੰ ਐ ਨੂੰ ਆ ਗਈ ਆਂ।
ਜੇ ਨਾ ਤਿਆਰ ਹੋ ਕੇ ਬਵਾਂ ਫਿਰ ਕਹਿਣਾ ਵਾ ਕਿ ਲੈ ਨਵੀਂ ਵਿਆਹੀ ਆ, ਉਦਾਂ ਹੀ ਮੂੰਹ ਨਾ ਸਿਰ ਵਾਹਿਆ ਨਾ ਕੁਛ, ਉਦਾਂ ਤੁਰੀ ਫਿਰਦੀ ਆ।
ਓਹੋ, ਮੈਂ ਇਹ ਗੱਲ ਨਹੀਂ ਕਹਿਣ ਡਿਆ ਕਿ ਤੂੰ ਤਿਆਰ ਨਾ ਹੋ ਕੇ ਰਿਹਾ ਕਰ, ਪਰ ਕੰਮ ਧੰਦਾ ਤੇ ਕਰਾ ਉਹਨਾਂ ਦੇ ਲਾਗੇ ਕੋਈ।
ਮੇਰੀ ਸੁਣੋ ਗੱਲ, ਮੈਂ ਕੰਮ ਕਰਨਾ ਜੇ ਆਪਣੀ ਮਰਜ਼ੀ ਨਾਲ, ਠੀਕ ਵਾ ਨਾ, ਤੇ ਜਿੱਦਾਂ ਮੈਂ ਕਰਦੀ ਹਾਂ ਆਪਣੇ ਪਿੰਡ।
ਉਹ ਪਿੰਡ ਵਾਲੀਆਂ ਜਿਹੜੀਆਂ ਆਦਤਾਂ ਵਾ ਨਾ, ਉਹ ਉੱਥੇ ਹੀ ਛੱਡ ਆਈਦੀਆਂ ਵਾ, ਠੀਕ ਆ ਨਾ? ਮੁੜ ਕੇ ਇੱਥੋਂ ਦੀਆਂ ਅਪਣਾਉਣੀਆਂ ਪੈਂਦੀਆਂ ਵਾ। ਵਿਆਹ ਤੋਂ ਪਹਿਲਾਂ ਤੂੰ ਕੁਛ ਕਹਿੰਦੀ ਸੀ, ਹੁਣ ਤੂੰ ਕੁਛ ਹੋ ਗਈ ਆਂ।
ਮੇਰੀ ਸੁਣੋ ਗੱਲ, ਮੈਂ ਤੁਹਾਨੂੰ 100 ਗੱਲ ਦੀ ਇੱਕੋ ਹੀ ਗੱਲ ਕਹਿਤੀ ਆ ਵੀ ਕੰਮ ਕਰਨਾ ਮੈਂ ਮਰਜ਼ੀ ਨਾਲ, ਜਿੰਨਾ ਕੁ ਮੇਰਾ ਜੀ ਕਰੂ ਬਸ।
ਜੀ ਤੇ ਕਰੂਗਾ ਤੇ ਉਹਨਾਂ ਅੱਡ ਕਰਕੇ ਤੇ ਸੁੱਟ ਦੇਣਾ ਮੁੜ ਕੇ, ਬੈਠੀ ਰਹੀ ਮੁੜ ਕੇ। ਦੱਸ, ਮੈਂ ਨਾ ਹੱਦ ਕਰਨ ਡਈ ਐ। ਉਹਨਾਂ ਰੁਪਈਆ ਨਹੀਂ ਦੇਣਾ ਸਾਨੂੰ ਵਰਤਣ ਨੂੰ ਮੁੜ ਕੇ। ਕਹਿੰਦੇ ਤੇ ਉਹ ਵੀ ਸੱਚ ਹੀ ਉਦਾਂ, ਮੁੜ ਕੇ ਤੂੰ ਰੋਇਆ ਕਰਨਾ, ਗੱਲ ਮੇਰੇ ਹਿਸਾਬ ਨਾਲ ਉਹ ਹੋਣੀ।
ਬਣਾਈ ਚਾਹ?
ਹਾਂਜੀ ਬਣ ਗਈ, ਲੈ ਲਓ।
ਲੈ ਮੈਨੂੰ ਤਾਂ ਦੇ ਇੱਕ ਕੱਪ ਪਹਿਲਾਂ। ਮੰਮੀ ਨੇ ਕਿੱਥੇ ਆ?
ਮੰਮੀ ਵੀ ਅੰਦਰ ਹੀ ਬੈਠੇ ਆ, ਠੰਡ ਬੜੀ ਸੀ, ਮੈਂ ਤੁਸੀਂ ਕਰਨਾ ਬਾਹਰ, ਮੈਂ ਚਾਹ ਬਣਾ ਕੇ ਦੇ।
ਤੇ ਤੂੰ ਇੱਥੇ ਇਕੱਲੀ ਡਈ ਆ, ਹਰਪਿੰਦਰ ਕਿੱਥੇ ਆ?
ਉਹ ਵੀ ਅੰਦਰ ਹੀ ਆ, ਮੰਮੀ ਨਾਲ ਖਰੇ ਆਪਣੀ ਨਾਲ ਗੱਲ ਦੇ ਹੀ ਕਰਨ।
ਹੂੰ।
ਤੇ ਮੈਂ ਕਿਹਾ ਹੀ ਨਹੀਂ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਰ ਕੋਈ ਗੱਲ ਨਹੀਂ, ਜੇ ਅਗਲੀ ਦਾ ਮਨ ਹੋਊਗਾ ਤੇ ਉਹਨੇ ਆਪੇ ਕਰ ਲੈਣਾ ਵਾ, ਤੇ ਬਾਰ-ਬਾਰ ਕਿਹਾ ਜੇ ਨਾ ਕੀਤਾ ਫਿਰ ਵੀ ਬੇਇੱਜ਼ਤੀ ਆ, ਜਦੋਂ ਦਿਲ ਕਰੂਗਾ ਆਪੇ ਕਰ ਲੂਗੀ।
ਨਾਲ ਡਾਹ ਲੈਣਾ ਸੀ ਉਹਨੂੰ। ਓਏ ਆਹੋ ਚੱਲ ਕੋਈ ਗੱਲ ਨਹੀਂ। ਕੱਲ ਲਵਲੀ ਆਇਆ ਸੀ ਮੇਰੇ ਕੋਲ, ਕਹਿਣ ਡਿਆ ਸੀ, ਕਹਿੰਦਾ ਵੀ ਅਸੀਂ ਵਾਂਢੇ ਹੋ ਗਏ ਆ ਤੇ ਤੁਸੀਂ ਸਾਰਿਆਂ ਨੇ ਮੂੰਹ ਵੱਟੇ ਸਾਡੇ ਨਾਲ ਇਦਾਂ ਉਦਾਂ।
ਅੱਛਾ। ਹੂੰ।
ਤੇ ਮੈਂ ਇਹ ਮੰਮੀ ਨੂੰ ਪੁੱਛ ਕੇ ਵੀ ਗਿਆ। ਮੈਂ ਕਿਹਾ ਪੁੱਛ ਕੇ ਨਹੀਂ ਗਿਆ, ਤੂੰ ਦੱਸ ਕੇ ਗਿਆ ਗੱਲਾਂ।
ਆਹੋ।
ਮੈਂ ਕਿਹਾ ਜੇ ਪੁੱਛਿਆ ਹੁੰਦਾ ਤੇ ਘਰਦਿਆਂ ਦੀ ਸਲਾਹ ਹੁੰਦੀ ਤੇ ਚੱਲ ਮੈਂ ਕਿਹਾ ਜੀ ਤੇਰੇ ਨਾਲ ਤੁਰਦੇ।
ਹੂੰ।
ਹੁਣ ਸਾਰੀ ਉਮਰ ਦਾ ਤਾਂ ਰਹਿਣਾ ਨਾ ਵੀ ਫੇਰਾ ਪਾਉਣ ਤੇ ਇਕੱਲੇ ਹੀ ਆਏ ਸੀ, ਟੱਬਰ ਥੋੜੀ ਗਿਆ ਨਾਲ।
ਉਹ ਤੇ ਹੈਗਾ ਹੀ।
ਤੇ ਕਰਦਾ ਸੀ ਗੱਲਾਂ ਬਾਤਾਂ ਹੋਰ ਬਾਤ ਕੱਟ। ਮੈਂ ਕਿਹਾ ਭਰਾ ਇਹ ਹੁਣ ਤੈਨੂੰ ਆਪ ਪਤਾ, ਮੈਂ ਕਿਹਾ ਹੁਣ ਪਹਿਲਾਂ ਵਾਲੇ ਕੰਮ ਛੱਡ ਦੇ ਤੇ ਹੁਣ ਇਹ ਆ ਵੀ ਨਾਲ ਟੱਬਰਦਾਰੀ ਵਾਲੇ ਕੰਮ ਸ਼ੁਰੂ ਕਰ।
ਕੋ ਨਾ ਤੇ ਤੁਸੀਂ ਸਾਨੂੰ ਪੁੱਛ ਕੇ ਕਰਾਇਆ, ਉਦੋਂ ਤੂੰ ਆਪਣੀਆਂ ਸਲਾਹਾਂ ਨਾ ਕੀਤਾ, ਮੈਂ ਕਰਨਾ ਹੀ ਕਰਨਾ, ਤੇ ਹੁਣ ਤੁਸੀਂ ਜਾਂਦੇ ਹੋ ਤਾਂ ਵੀ ਨਹੀਂ ਪੁੱਛ ਕੇ ਜਾਂਦੇ, ਸਾਡੀ ਕਿਹੜੀ ਜ਼ਿੰਮੇਵਾਰੀ ਇਹ 'ਚ ਫਿਰ।
ਹਾਂ ਹਾਂ।
ਮੰਮੀ ਵੀ ਆਏ ਸੀ ਤੇ ਕਹਿੰਦੇ ਸੀ ਵੀ ਰੁਪਿੰਦਰ ਆਉਂਦਿਆਂ ਹੀ ਲੰਮੇ ਪੈ ਗਈ ਆ, ਤੇ ਠਾਲਣ ਵੀ ਗਏ ਪਰ ਉਹਨੇ ਨਾ ਕਰਤੀ ਅੱਗੋਂ, ਤੇ ਕਹਿੰਦੀ ਸੀ ਵੀ ਮੈਂ ਨਹੀਂ ਕਰਨਾ, ਜੋਤ ਨੂੰ ਕਹਿ ਦੋ ਆਪੇ ਕਰ ਲਊਗੀ ਕੰਮ।
ਤੇ ਮੰਮੀ ਤੇ ਕਿਉਂ ਨਹੀਂ ਆਈ?
ਮੰਮੀ ਦੇ ਕਿਹਾ ਕਿੱਥੋਂ ਆਉਣਾ ਸੀ, ਹੁਣ ਤੇ ਮੰਮੀ ਨੂੰ ਵੀ ਅੱਗੋਂ ਜਵਾਬ ਦਿੰਦੀ ਆ।
ਨਹੀਂ, ਅੱਗੇ ਤੇ ਮੰਮੀ ਸਾਰੀਆਂ ਗੱਲਾਂ ਸਾਨੂੰ ਵੀ ਕਰ ਲੈਂਦੇ ਰਹੇ ਆ ਤੇ ਅਸੀਂ ਤੇ ਕੁੜੀ ਨੂੰ ਵੀ ਸਾਂਭਦੇ ਰਹੇ ਆ, ਤੇ ਜੇ ਕਿਤੇ ਵਾਂਢੇ ਜਾਣਾ ਤੇ ਚਾਈ ਨੂੰ ਘਰ ਛੱਡ ਕੇ ਜਾਣਾ ਕਈ ਵਾਰੀ, ਪਿੱਛਾਂ ਵੀ ਫੇਰ ਘਰ ਆ ਜਾਈਏ।
ਹਾਂ। ਪਰ ਇਹ ਆ ਵੀ ਕਹਿੰਦੇ ਵੀ ਉਦੋਂ ਮੰਮੀ ਹੀ ਨਾ ਜ਼ਿਆਦਾ ਜ਼ੋਰ ਭਰਦੇ ਸੀ ਵੀ ਕਰਾ ਦੋ ਕਰਾ ਦੋ, ਹੋ ਸਕਦਾ ਸੁਧਰ ਜਾਏਗਾ, ਪਰ ਉਹਨੇ ਕਿੱਥੇ ਸੁਧਰਨਾ।
ਐਦਾਂ ਨਹੀਂ ਸੁਧਰਦੇ ਹੁੰਦੇ ਕੋਈ ਵੀ, ਠੀਕ ਹੈ ਨਾ? ਇਹ ਥੋੜੀ ਬਹੁਤੀ ਅਕਲ ਆਊਗੀ ਤੇ ਫੇਰ ਹੀ ਸਰਨਾ ਵਾ।
ਚਲੋ ਸਾਨੂੰ ਕੀ, ਸਾਨੂੰ ਤੇ ਸਾਰੇ ਗੱਲਾਂ ਕਰ ਲੈਂਦੇ ਸੀ, ਤੂੰ ਕੰਮ ਨਹੀਂ ਕਰਦੀ, ਤੂੰ ਪਿੰਡ ਚਲ ਜਾਂਦੀ ਆ, ਤੂੰ ਆਹ ਕਰਦੀ ਆ, ਤੇ ਹੁਣ ਪਤਾ ਲੱਗਦਾ ਨਾ।
ਜੇ ਇਦਾਂ ਦੇ ਕੰਮ ਹੋਣ ਡੇ ਨਾ ਘਰ 'ਚ, ਮੇਰੇ ਕੋਲ ਵੀ ਲਵਲੀ ਤੁਹਾਨੂੰ ਦੱਸਿਆ ਨਾ ਆਇਆ ਸੀਗਾ, ਤੁਸੀਂ ਆਰਾਮ ਨਾਲ ਆਪਣਾ ਕੰਮ ਕਰਿਆ ਕਰੋ, ਠੀਕ ਹੈ ਨਾ?
ਨਹੀਂ ਨਹੀਂ
ਆਪਣਾ ਰੂਮ ਸਾਫ਼ ਕੀਤਾ, ਵਿਹੜਾ ਸਾਫ਼ ਕਰਤਾ, ਚਲੋ ਪਹਿਲਾਂ ਵੀ ਕਰਦੇ ਰਹੇ ਆ ਹਨਾ, ਤੇ ਉਹਨਾਂ ਦਾ ਰਹਿਣ ਤਾਂ ਜਿੰਨਾ ਕੁ ਹੈਗਾ।
ਨਹੀਂ ਨਹੀਂ, ਮੈਂ ਤੇ ਕਹਿੰਦੀ ਨਹੀਂ, ਇਸੇ ਕਰਕੇ ਮੈਂ ਹੁਣ ਵੀ ਨਹੀਂ ਠਾਇਆ ਵੀ ਜੇ ਠਾਇਆ ਦੋ ਵੱਧ ਕਰੂਗੀ ਦੋ ਘੱਟ ਕਰੂਗੀ, ਇਹ ਤੋਂ ਚੰਗਾ ਆਪ ਹੀ ਕਰ ਲਓ ਤੇ ਕੰਮ।
ਲੋੜ ਹੀ ਨਹੀਂ ਆ।
ਹਾਂ।
ਲੋੜ ਕੀ ਆ? ਐਵੇਂ ਹੁਣ ਤੂੰ ਇੱਕ ਵਾਰੀ ਕਹੇਂਗੀ, ਮੁੜ ਕੇ ਅਗਲੀ ਜਵਾਬ ਦੇ ਦੂਗੀ ਹਨਾ।
ਹੋਰ ਕੀ ਆ, ਚਾਹ ਬਣਾ ਲਈ ਆ, ਮੇਰਾ ਇਰਾਦਾ ਫੜਾ ਦਾਂ ਉਹਨੂੰ ਵੀ।
ਨਹੀਂ ਨਹੀਂ, ਤੂੰ ਮੰਮੀ ਨੂੰ ਫੜਾ ਕੇ ਆ ਜਾ ਚਾ।
ਚਲੋ ਠੀਕ,
ਹਾਂ, ਲਵਲੀ ਨੂੰ ਵੀ ਦੇ ਦੀ।
ਫਿਰ ਰੁਪਿੰਦਰ ਰਹਿ ਜੂਗੀ।
ਉਹ ਕੋਈ ਨਹੀਂ, ਆਪੇ ਪੀ ਲੂਗੀ ਜਦੋਂ ਪੀਣੀ ਹੋਊਗੀ ਉਹਨੇ। ਵੇਖ ਲੈ, ਮੰਮੀ ਦੀ ਗੱਲ ਕੋਈ ਟਾਲਦਾ ਨਹੀਂ ਹੁੰਦਾ ਅੱਗੇ, ਤੇ ਹੁਣ ਵੇਖ ਲੈ ਆਪਣੀਆਂ ਮਰਜ਼ੀਆਂ ਕਰਨ ਡਿਆ ਵੇ ਸਰ ਜਾਣੇ। ਪਹਿਲਾਂ ਵਾਲੀ ਗੱਲ ਥੋੜੀ ਰਹਿੰਦੀ ਹੈ।
ਰਮਨ ਵਿਹਲੀ ਹੋ ਕੇ ਬਹਿ ਗਈ, ਲੱਗਦਾ ਨਿੱਕੀ ਨੂੰ ਵਾਹਵਾ ਸੇਵਾ ਕਰਦੀ ਹੈ ਤੇਰੀ।
ਆਹੋ, ਮੇਰੀ ਤਾਂ ਬਹੁਤ ਕਰਦੀ, ਤੁਸੀਂ ਵੀ ਕਰਵਾ ਲਓ। ਮੈਂ ਤੇ ਵਿਆਹ ਕਰਕੇ ਨਾ ਸਿਆਪੇ ਨੂੰ ਫੜੀ ਗਈ ਆ।
ਕੀ ਹੋ ਗਿਆ ਹੁਣ?
ਉਹ ਤਾਂ ਟਕੇ ਟਕੇ ਦਾ ਜਵਾਬ ਦਿੰਦੀ ਆ ਗਾੜੀ, ਸੇਵਾ ਉਹਨੇ ਸਵਾਹ ਕਰਨੀ ਆ।
ਅਜੇ ਆਈ ਨੂੰ ਕਿਹੜੇ ਦਿਨ ਹੋਏ ਆ ਤੇ ਆਉਂਦੇ ਜਵਾਬ ਦੇਣ ਲੱਗ ਪਈ ਉਹ।
ਉਹ ਵੱਡੀ ਚੰਗੀ ਸੀ, ਝਾੜ ਝੰਬ ਵੀ ਲੈਂਦੀ ਹਾਂ ਤੇ ਗਾੜੀ ਬੋਲਦੀ ਨਹੀਂ ਹੁੰਦੀ।
ਤੇ ਹਾਂ।
ਇਹਦੀ ਸੁਣ ਲਓ ਵੀ ਆਈ ਸੀ ਤੇ ਮੈਂ ਗਈ ਅੰਦਰ।
ਅੱਛਾ।
ਹੁਣ ਜੋਤ ਨੂੰ ਠੇਕਾ ਥੋੜਾ ਵਾ ਵੀ ਸਾਰਾ ਕੰਮ ਉਹਨੇ ਹੀ ਕਰਨਾ ਵਾ।
ਹਾਂ ਹਾਂ।
ਤੇ ਮੈਂ ਕਿਹਾ ਚੱਲ ਉੱਠੂਗੀ, ਮਾੜਾ ਮੋਟਾ ਉਹਦੇ ਨਾਲ ਹੱਥ ਹੁੱਥ ਪਵਾ ਦੂ ਕੰਮ ਨੂੰ।
ਅੱਛਾ।
ਮੈਂ ਕਿਹਾ ਉੱਠ ਪੁੱਤ, ਤੂੰ ਉੱਠੀ ਨੀ ਗੀ। ਮੰਮੀ ਸਵੇਰ ਦੇ ਗਏ ਆ, ਥੱਕ ਗਏ ਆ। ਦੱਸ ਭਲਾ ਇਹਨੂੰ ਬੰਦਾ ਪੁੱਛੇ ਵੀ ਤੂੰ ਤੁਰ ਕੇ ਗਈ ਹਾਂ, ਗੱਡੀ ਵਿੱਚ ਤੇ ਬਹਿ ਕੇ ਤੂੰ ਗਈ ਤੇ ਥੱਕ ਕਾਹਦੇ ਨਾਲ ਗਈ ਆ?
ਗੱਲ ਵਾ ਰਮਨ, ਹੁਣ ਅਸੀਂ ਉਹਦੇ ਪੇਕੇ ਵੀ ਨਹੀਂ ਨਾ ਫੋਨ ਕਰ ਸਕਦੇ, ਮੁੰਡੇ ਨੇ ਕੀਤੀ ਆ ਮਨਮਰਜ਼ੀ ਤੇ ਅਸੀਂ ਹੁਣ
ਮੁੰਡੇ ਦਾ ਹੀ ਬੇੜਾ ਗਰਕਿਆ ਵਾ ਕਿ ਮੁੰਡਾ ਉਦੋਂ ਆਂਦਾ ਸੀ ਵੀ ਮੈਂ ਕਰਾਉਣਾ ਹੀ ਉਹਦੇ ਨਾਲ ਵਾ, ਮੰਮੀ ਪਰਿਵਾਰ ਬੜਾ ਵਧੀਆ, ਕੁੜੀ ਬੜੀ ਚੰਗੀ ਆ। ਮੈਨੂੰ ਕੀ ਪਤਾ ਸੀ ਵੀ ਆਹ ਉਹਨੇ ਕੰਮ ਕਰਨੇ ਸਾਡੇ ਘਰ ਆਣ ਕੇ।
ਗੱਲ ਵਾ ਰਮਨ, ਹੁਣ ਮੁੰਡੇ ਨੇ ਤੇ ਕੀਤੀ ਮਨਮਰਜ਼ੀ, ਹੁਣ ਅਸੀਂ ਇਹਨੂੰ ਕਹਿ ਵੀ ਕੁਛ ਨਹੀਂ ਸਕਦੇ ਕੁੜੀ ਨੂੰ। ਜੇ ਅਸੀਂ ਇਹਨੂੰ ਕਿਹਾ ਤਾਂ ਮੁੰਡੇ ਨੇ ਪੈ ਜਾਣਾ।
ਕਹਿ ਕਿਉਂ ਨਹੀਂ ਸਕਦੇ?
ਹੈਂ,
ਕਿੰਨਾ ਕੁ ਚਿਰ ਮੂੰਹ ਵੱਲ ਵੇਖਣਾ ਵਾ? ਤੁਸੀਂ ਨਾ ਕਿਉਂ, ਮੈਂ ਕਹੂੰਗੀ ਨਾ। ਅਸੀਂ ਸਾਰਾ ਦਿਨ ਦੋਵੇਂ ਜਾਣੀਆਂ ਕੰਮ ਕਰਦੀਆਂ ਰਹੀਏ ਤੇ ਇਹ ਬੈਠੀ ਰਵੇ ਰਜਾਈ ਦੇ ਵਿੱਚ, ਇਹ ਕਿਹੜੀ ਕਿਤਾਬ 'ਚ ਲਿਖਿਆ ਵਾ?
ਤੇ ਤੁਸੀਂ ਫਿਰ ਉਹਨੂੰ ਰੋਟੀ ਪਾਣੀ ਨਾ ਫੜਾਇਆ ਕਰੋ, ਚਾਹ ਪਾਣੀ ਉਹਦਾ ਬੰਦ ਕਰੋ, ਆਪੇ ਚੁੱਕੇ ਖੜੇ ਨਾ ਖੜੇ।
ਮੈਂ ਮੁੰਡੇ ਨੂੰ ਇੱਕ ਵਾਰ ਕਹਿਣਾ ਵਾ ਵੀ ਉਹਨੂੰ ਸਮਝਾ ਦੇ ਵੀ ਕੰਮ ਕਰਨਾ ਪੈਣਾ ਵਾ, ਰੋਟੀ ਖਾਣੀ ਨਾ ਤਿੰਨ ਟਾਈਮ ਤੇ ਕੰਮ ਕੌਣ ਕਰੇ? ਜੇ ਕੱਲ ਨੂੰ ਕਵੇ ਵੀ ਕੰਮ ਵਾਲੀ ਲਾਓ, ਉਹ ਗੱਲ ਝੂਠੀ ਆ। ਜਦੋਂ ਕੱਲੀ ਸੀ ਨਾ ਕੰਮ ਵਾਲੀ ਮੈਂ ਉਦੋਂ ਨਹੀਂ ਸੀ ਲਾਈ, ਤੇ ਹੁਣ ਇਹ ਦੋ ਜਾਣੀਆਂ ਵਾ। ਚੱਲ ਮੈਂ ਬੈਠੀ ਸਬਜ਼ੀ ਸੁਬਜੀ ਤਾਂ ਕੱਟ ਕੇ ਦਊਂਗੀ ਨਾ ਇਹਨਾਂ ਨੂੰ।
ਆਹੋ, ਇਹ ਤਾਂ ਗੱਲ ਤੇਰੀ ਸਹੀ ਆ।
ਲੋਕਾਂ ਦੀਆਂ ਮਾਵਾਂ ਨੇ ਵੀ ਨਾ ਕਿਤੇ ਅਕਲ ਸਿਖਾਈ ਨਹੀਂ ਨਿਆਣਿਆਂ ਨੂੰ। ਇਹੋ ਮਾਂ ਨੇ ਕੋਈ ਅਕਲ ਦਿੱਤੀ ਹੁੰਦੀ ਤੇ ਆਣ ਕੇ ਰਸੋਈ ਦੇ ਵਿੱਚ ਵੜਦੀ, ਰਜਾਈ ਲਈ ਤੇ ਸੌਂਗੀ, ਮੈਂ ਥੱਕ ਗਈ ਆ। ਇਹਦਾ ਥਕੇਵਾਂ ਤਾਂ ਲੱਥਣਾ ਹੀ ਨਹੀਂਗਾ।
ਉਹ ਮੇਰੀ ਗੱਲ ਸੁਣ, ਕਸੂਰ ਉਹਦਾ ਕੱਲਾ ਵਹੁਟੀ ਦਾ ਨਾ ਕੱਢੀ ਜਾ, ਤੇਰੇ ਮੁੰਡੇ ਦਾ ਵੀ ਓਨਾ ਹੀ ਕਸੂਰ ਵਾ।
ਮੁੰਡਾ ਤਾਂ ਹੈ ਹੀ ਨਿਕੰਮਾ ਵਾ, ਉਹਨੂੰ ਮੈਂ ਕੀ ਕਵਾਂ? ਜੇ ਉਹ ਚੰਗਾ ਹੁੰਦਾ ਨਾ ਆਹ ਦਿਨ ਨਾ ਹੀ ਵੇਖਣੇ ਪੈਂਦੇ।
ਜਦੋਂ ਉੱਥੋਂ ਆਈ ਆ ਤੇ ਉਹਨੂੰ ਕਹਿੰਦਾ ਵੀ ਤੂੰ ਕਿਹੜੀ ਤੁਰ ਕੇ ਆਈ ਆ, ਜਾ ਕੇ ਤੂੰ ਉਹਨਾਂ ਨਾਲ ਕੰਮ ਕਰਾ।
ਉਹ ਤੇ ਕਿਤੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਉਣ ਨਹੀਂ ਆਈ, ਕੰਮ ਉਹਨੇ ਸਵਾਹ ਕਰਾਉਣਾ ਸੀ, ਮੈਂ ਉਹਦੇ ਅੰਦਰ ਗਈ ਸਗੋਂ, ਇਹ ਇਕੱਲਾ ਹੀ ਆਇਆ ਮੇਰੇ ਵੱਲ।
ਤੇ ਤੂੰ ਇਹਨੂੰ ਕਹਿੰਦੀ,
ਇਹਨੂੰ ਮੈਂ ਕੀ ਕਵਾਂ? ਇਹ ਇੰਨਾ ਇਹਨੂੰ ਨੀ ਦਿਖਦਾ ਵੀ ਸਵੇਰ ਦੇ ਤਾਂ ਅਸੀਂ ਘਰੋਂ ਨਿਕਲੇ ਆ।
ਤੂੰ ਕਹਿਣਾ ਸੀ ਨਾ ਵੀ ਅਸੀਂ ਦੋਵੇਂ ਜਣੀਆਂ ਕੰਮ ਕਰਨ ਡੀਆਂ ਤੇ ਇਹ ਕੀ ਕਰਦੀ ਆਈ ਉੱਥੇ, ਹਲ ਵਾਹੁੰਦੀ ਆਈ ਆ।
ਅਜੇ ਉਹਨੂੰ ਤਾਂ ਨਹੀਂ ਮੈਂ ਕਿਹਾ, ਹੁਣ ਕੋਈ ਨਹੀਂ ਮੈਂ ਬਿਠਾ ਕੇ ਤੇ ਕਹਿੰਨੀ ਆ ਵੀ ਉਹਨੂੰ ਸਮਝਾ ਦੇ ਵੀ ਘਰ ਦੇ ਕੰਮ ਕਰਨੇ ਹੀ ਪੈਣੇ ਆ। ਜੇ ਤੂੰ ਕਹੇ ਵੀ ਫੇਰਾ ਤੋਰਾ, ਉਹ ਹਿਸਾਬ ਹਿਸਾਬ ਦਾ ਹੀ ਚੱਲਣਾ ਹੀ।
ਉਹ ਚੱਲ ਫੇਰਾ ਤੋਰਾ ਵੀ ਜਾਣ, ਪਰ ਘਰ ਦਾ ਤੇ ਕੰਮ ਕਰਨਾ ਪੈਣਾ ਕਿ ਨਹੀਂ?
ਹੱਦ ਹੀ ਹੋ ਗਈ ਇਹਦੇ ਵਾਲੀ। ਉਹ ਵਿਚਾਰੀ ਚੰਗੀ ਸਾਰਾ ਦਿਨ ਲੱਗੀ ਰਹਿੰਦੀ ਆ, ਉਹਨੇ ਵੀ ਤਾਂ ਜਿੱਦਾਂ ਰੀਸਾਂ ਕਰਨੀਆਂ ਹੀ ਆ ਨਾ ਫਿਰ ਹਾਰ ਕੇ ਵੀ ਮੇਰੇ ਕੋ ਨੀਗਾ ਹੁੰਦਾ।
ਓਏ ਉਹਨੇ ਵੀ ਰਮਨ 2 ਮਹੀਨਾ ਵੇਖੂਗੀ, 2 ਮਹੀਨੇ ਵੇਖੂਗੀ, ਫਿਰ ਜਿੱਦਾਂ ਇਹ ਲੰਮੇ ਪਈ ਰਹਿੰਦੀ ਤੇ ਉਹ ਵੀ ਪਈ ਰਹੂਗੀ ਫਿਰ।
ਚੱਲ ਕੋਈ ਨਹੀਂ, ਮੈਂ ਲਵਲੀ ਨੂੰ ਕਹਿੰਨੀ ਆ
ਕੀ ਕਹੇਗੀ ਇਹਨੂੰ?
ਵੀ ਉਹਨੂੰ ਕਹਿ ਕੰਮ ਕਰੇ ਕਿ ਹੋਰ ਉਹਨੂੰ ਮੈਂ ਕੀ ਕਹਿਣਾ ਵਾ।
ਜੇ ਤੂੰ ਹਾਂ ਗੱਲ ਪਹਿਲੋਂ ਰੱਖਦੀ ਨਾ ਦਬਕੇ ਥੱਲੇ ਉਹਨੂੰ ਲਵਲੀ ਨੂੰ, ਤੇ ਇੱਥੋਂ ਤੱਕ ਨੌਬਤ ਨਹੀਂ ਆਉਣੀ।
ਮੈਂ ਬਥੇਰਾ ਰੁਖੀ ਰੁਖੀ ਸਮਝਾਉਂਦੀ ਰਹੀ ਆ, ਨਹੀਂ ਹੀ ਮੰਨਦਾ, ਕਿਹੜੇ ਖੂਹ 'ਚ ਪੈਂਦੀ।
ਜਦੋਂ ਮੈਂ ਕਹਿੰਦਾ ਹਾਂ ਤਾਂ ਤੂੰ ਕਹਿੰਦੀ ਸੀ ਵਿਹਲਾ ਵਾ ਤੇ ਤੁਸੀਂ ਉਹਦੇ ਗਲ ਪੈਂਦੇ ਜੇ।
ਉਹ ਚੱਲ ਕੁਛ ਨਹੀਂ ਹੋ ਗਿਆ, ਆਪੇ ਕਹੂਗਾ ਉਹਨੂੰ ਤਾਂ ਆਖੇ ਲੱਗ ਜੂਗੀ।
ਚੱਲ ਵੇਖ ਲੈ ਕਹਿ ਕੇ ਮੁੰਡੇ ਆਪਣੇ ਨੂੰ, ਜੇ ਕਹਿੰਦੀ ਹੈ ਤੇ ਆਖੇ ਲੱਗਦੀ ਤੇ ਕਹਿ ਲਾ ਲਾ।
ਪਤਾ ਨੀ ਗਾ ਵੀ ਇੱਥੇ ਆ ਕੇ ਕਿਤੇ ਬਾਹਰ ਬੂਰ ਗਿਆ ਵਾ। ਜੇ ਇੱਥੇ ਹੁੰਦਾ ਤਾਂ ਮੈਂ ਹੁਣੇ ਹੀ ਆਵਾਜ਼ ਮਾਰਨੀ ਸੀ, ਇੱਥੇ ਲੱਗ ਗਈ, ਤੁਹਾਡੇ ਸਾਹਮਣੇ ਹੀ ਗੱਲ ਕਰਨੀ ਸੀ ਸਾਰੀ।
ਆ ਲਓ ਮੰਮੀ ਜੀ ਚਾਹ।
ਪੁੱਤ ਲਵਲੀਨ ਉੱਠ ਗਈ ਆ?
ਨਹੀਂ ਨਹੀਂ, ਅਜੇ ਸੁੱਤੀ ਆ। ਮੈਂ ਕਿਹਾ ਚੱਲ ਉਹਦੇ ਸੁੱਤਿਆਂ ਸੁੱਤਿਆਂ ਕੰਮ ਕਰ ਲਾਂ, ਫਿਰ ਉਹ ਸਤਾਉਂਦੀ ਬੜਾ ਵਾ।
ਤੇ ਜੋਬਨ ਹੁਣੀ?
ਚਾਹ ਪੀ ਲਈ ਸੀ ਉਹਨਾਂ ਨੇ ਤੇ ਹਵੇਲੀ ਚਲ ਗਏ ਆ।
ਤੇ ਦੂਜੀ ਜੋੜੀ ਉੱਠੀ ਆ ਕਿ ਨਹੀਂ ਅਜੇ?
ਉੱਠੇ ਤੇ ਹੈਗੇ ਹੀ ਆ, ਪੁਰਾਣੇ ਘਰ ਗਏ ਸੀ, ਪਤਾ ਨਹੀਂ ਕੀ ਕਰਨ ਦੇ ਆ।
ਅੱਛਾ,
ਤੇ ਹੁਣ ਮੇਰਾ ਇਰਾਦਾ ਇਹ ਆ ਵੀ ਉੱਥੇ ਚਾਹ ਫੜਾ ਦਾਂ ਉਹਨਾਂ ਨੂੰ।
ਚਾਹ ਨੀ ਉੱਥੇ ਖੜਨੀ, ਤੂੰ ਕਿਉਂ ਚਾਹ ਫੜਾਉਣੀ ਉਹਨਾਂ ਨੂੰ?
ਉਹਨੂੰ ਨੀ ਪਤਾ ਵੀ ਚਾਹ ਬਣੀ ਆ ਤੇ ਮੈਂ ਪੀ ਲਾਂ ਉੱਠ ਕੇ।
ਚਲੋ ਵੇਖ ਲਓ, ਜੇ ਤੁਸੀਂ ਕਹਿੰਦੇ ਰਹਿਣ ਦੇਣੀ, ਉਦਾਂ ਮੇਰਾ ਤੇ ਇਰਾਦਾ ਸੀ ਵੀ ਉੱਧਰ ਹੀ ਫੜਾ ਦੇਣੀ, ਠੰਡੀ ਹੋ ਜਾਣੀ ਮੁੜ ਕੇ।
ਨਹੀਂ, ਸਵੇਰੇ ਸਵੇਰੇ ਉੱਠ ਕੇ ਹਵੇਲੀ 'ਚ ਚਲ ਗਏ ਤੇ ਘਰ ਦਾ ਕੰਮ ਨਹੀਂ ਉਹਨੂੰ ਦੇਖਦਾ।
ਪਤਾ ਨਹੀਂ ਮੰਮੀ ਜੀ, ਮੈਂ ਤੇ ਨਹੀਂ ਪੁੱਛਿਆ ਵੀ ਕਿਉਂ ਚੱਲੇ ਜਾਂ ਕਿੱਦਾਂ। ਉਦਾਂ ਚਾਹ ਬਣਾਈ ਸੀ ਤੇ ਮੈਂ ਕਿਹਾ ਚੱਲ ਉਹ ਵੀ ਪੀ ਲੈਣਗੇ ਨਾਲ।
ਚੱਲ ਤੂੰ ਪੀ ਚਾਹ ਪਾਣੀ, ਤੂੰ ਮਗਰ ਚਾਹ ਨਹੀਂ ਲੈ ਕੇ ਜਾਣਾ ਉਹਨਾਂ ਦੀ।
ਠੀਕ ਹੈ ਮੰਮੀ ਜੀ, ਤੁਸੀਂ ਪੀ ਲਓ ਫਿਰ। ਹੈਂ, ਮੈਂ ਲਵਲੀਨ ਵੱਲ ਵੇਖਾਂ।
ਹਾਂ ਠੀਕ ਆ, ਕੋਈ ਨਹੀਂ, ਆ ਲਓ ਚਾਹ ਤੁਸੀਂ।
ਨਹੀਂ, ਜੋਤ ਕਹਿਣ ਡੇ ਵੀ ਉਹਨਾਂ ਦੇ ਮਗਰ ਹਵੇਲੀ ਮੈਂ ਚਾਹ ਲੈ ਨਹੀਂ, ਉਹ ਬਹੁਤ ਕਮਾਈ ਕਰਨ ਡੇ ਆ।
ਚੱਲ ਉਹਨੂੰ ਤੇ ਇਹ ਆ ਵੀ ਚਾਹ ਬਣਾਈ ਆ ਤਾਂ ਸਾਰੇ ਜੀਆਂ ਨੂੰ ਮੈਂ ਫੜਾਈ ਆ ਤੇ ਉਹਨਾਂ ਨੂੰ ਵੀ ਫੜਾ ਦਿੰਨੀ ਆ। ਤੇ ਪਰ ਜੇ ਇਹਨੂੰ ਇੱਕ ਵਾਰ ਗੇਜ ਪੈ ਗਈ ਨਾ ਵੀ ਕੋਈ ਨਹੀਂ ਬਣੀ ਬਣਾਈ ਚਾਹ ਮਿਲ ਜਾਂਦੀ ਆ, ਉਹ ਤੇ ਗਿੱਝ ਜੂਗੀ ਵੀ ਰੋਟੀ ਵੀ ਬਣੀ ਬਣਾਈ ਮੈਨੂੰ ਮਿਲ ਜੇ। ਪਰ ਇਹ ਕੰਮ ਮੈਂ ਨਹੀਂ ਹੋਣ ਦੇਣਾ। ਜੋਤ ਨੂੰ ਮੈਂ ਸਮਝਾਉਂਦੀ ਆ ਵੀ ਅੱਗੇ ਤੋਂ ਇਹ ਕੰਮ ਨਹੀਂ ਕਰਨਾ ਤੂੰ।
ਰਮਨ ਭੂਏ ਤਾਂ ਚੜੀ ਆ, ਤੁਸੀਂ ਅੰਦਰ ਮੈਨੂੰ ਰੋਟੀ ਫੜਾ ਆਉਂਦੇ, ਕਦੇ ਚਾਹ ਫੜਾ ਆਉਂਦੇ ਆ, ਉਹਦਾ ਰਾਤ ਵੀ ਕੰਮ ਏਦਾਂ ਰਹਿਣੇ ਆ।
ਚੱਲ ਨਵੀਂ ਨਵੀਂ ਹੀ, ਇੱਕ ਦੋ ਦਿਨ ਤੇ ਕਰਨਾ ਹੀ ਹੁੰਦਾ ਵਾ। ਤੇ ਇਹਦੇ ਅਗਲੇ ਬੰਦੇ ਨੂੰ ਆਪੇ ਸ਼ਰਮ ਚਾਹੀਦੀ ਆ ਵੀ ਮੇਰਾ ਵੀ ਹੁਣ ਘਰ ਵਾ, ਉੱਠ ਕੇ ਮੈਂ ਵੇਖਾਂ ਵੀ ਕੀ ਕਰਨ ਡਈਆਂ ਵਾ।
ਤੇ ਨਵੇਂ ਨਵੇਂ ਤੇ ਭੂਏ ਚੜਾ ਲੈਂਦੀਆਂ ਜੇ ਤੁਸੀਂ।
ਨਾ ਉਹਨੂੰ ਕੋਈ ਪਤਾ ਹੀ ਨਹੀਂਗਾ। ਚੱਲ ਚਾਹ ਪੀਓ, ਕੋਈ ਨਹੀਂ, ਮੈਂ ਲਵਲੀ ਨਾਲ ਗੱਲ ਕਰਦੀ ਆ।
ਉਹ ਨਹੀਂ ਭਾਜੀ, ਪੈਸੇ ਨਹੀਂ ਅਜੇ ਤੱਕ ਆਏ ਹੈਗੇ। ਜੇ ਮਾੜਾ ਜਿਹਾ ਤੁਸੀਂ ਕਿਤੇ ਕਹਿ ਦਿਓ ਕਿਸੇ ਨੂੰ। ਉਹ ਚੱਲ ਇਹ ਆ ਵੀ ਇੱਕ ਦੋ ਪਰਚੀਆਂ ਦੇ ਆ ਜਾਣਾ ਤੇ ਬਾਕੀਆਂ ਦੇ ਚੱਲ ਬਾਅਦ ਚ ਵੇਖ ਲਾਂਗੇ। ਹਾਂ ਹਾਂ ਹਾਂ, ਚਲੋ ਮੈਨੂੰ ਦੱਸਿਓ ਜ਼ਰੂਰ ਹੈ ਫਿਰ। ਠੀਕ ਹੈ, ਓਕੇ। ਲਵਲੀ, ਉਰੇ ਆ ਯਾਰ ਇੱਕ ਮਿੰਟ।
ਜੋਬਨ ਪਾਤੇ ਆ ਪੱਠੇ?
ਉਹ ਪੱਠੇ ਤੇ ਪਾਏ ਆ, ਮੇਰੀ ਗੱਲ ਸੁਣੋ, ਧਾਰਾਂ ਕੱਢਣੀਆਂ ਵਾ ਤੇ ਜਾ ਕੇ ਜਾ ਫੀਡ ਲੈ ਦੇ ਦੋ ਬੋਰੀਆਂ।
ਉਹ ਲੈ ਆਵਾਂਗੇ ਬਾਅਦ ਚ ਯਾਰ, ਠੰਡ ਬੜੀ ਆ ਜੀ।
ਯਾਰ ਮੇਰੀ ਗੱਲ ਸੁਣ, ਰਾਤੀ ਤੇ ਤੂੰ ਕਹਿਣ ਡਿਆ ਵੀ ਮੇਰੇ ਨਾਲ ਸਾਰੇ ਗੁੱਸੇ ਰਹਿੰਦੇ ਆ, ਤੇ ਜਦੋਂ ਕੰਮ ਕਹੀਦਾ ਉਦੋਂ ਨਾ ਕਰ ਦਿੰਦੇ ਆ।
ਉਹ ਯਾਰ ਠੰਡ ਬੜੀ ਆ, ਲੈ ਆਉਂਦੇ ਆ। ਇੱਕ ਵਾਰੀ ਹੁਣ ਨਿਕਲ ਗਈਆਂ ਧਾਰਾਂ, ਸ਼ਾਮਾਂ ਨੂੰ ਹੀ ਕੱਢਣੀਆਂ।
ਤੇ ਠੰਡ ਤੇ ਕੀ ਗੱਲ, ਸ਼ਾਮੀ ਚੱਲ ਜਾਏਗਾ?
ਕੋਈ ਗੱਲ ਨਹੀਂ, ਲੈ ਆਵਾਂਗੇ ਸ਼ਾਮਾਂ ਨੂੰ।
ਕੋਈ ਗੱਲ ਨਹੀਂ ਨਾ, ਹੁਣੇ ਜਾ ਕੇ ਲੈ ਗਿਆ, ਮੁੜ ਕੇ ਸ਼ਾਮੀ ਦੁਕਾਨ ਬੰਦ ਹੋ ਗਈ ਤੇ ਫੇਰ।
ਉਹ ਮੈਂ ਹੁਣ ਲਿਬੜ ਜਾਣਾ ਯਾਰ, ਨਹਾਤਾ ਧੋਤਾ ਐਵੇਂ ਉਹ ਗੱਲ। ਮੈਂ ਨੀ ਜਾਣਾ ਹੁਣ। ਹੁਣ ਬੈਠੀਆਂ ਵਾ ਯਾਰ ਐਵੇਂ, ਹੁਣ ਕੀ ਲਿਆ ਕੇ ਕਰਨੀ ਫੀਡ ਤੂੰ?
ਜਦੋਂ ਕੋਈ ਕੰਮ ਕਹਿੰਦਾ ਹੁੰਦਾ ਨਾ, ਉਦੋਂ ਮੰਨ ਲਈਦਾ ਵਾ, ਠੀਕ ਹੈ ਨਾ? ਹਰ ਵਾਰੀ ਤੇਰੇ ਮੂੰਹ ਤੇ ਨਾ ਹੁੰਦੀ ਆ, ਤੇ ਕਦੀ ਤਾਂ ਆਖੇ ਲੱਗਿਆ ਕਰ।
ਤੂੰ ਇਹ ਨਹਾਉਣਾ ਧੋਣਾ ਵਾ, ਜਾ ਲੈ ਆਵਾਂ ਤੂੰ ਜਾ ਕੇ।
ਆਹ ਨਹਾਉਣਾ ਧੋਣਾ ਵਾ, ਮੈਂ ਤੇ ਲਿਆਉਣੀ ਆ ਫਿਰ ਫਸੇ ਨੇ।
ਤੇ ਫਿਰ ਰੌਲਾ ਕਾਹਲੀ ਪਾਇਆ, ਆਪੇ ਲੈ ਆਵਾਂ ਜਾ ਕੇ। ਨਾਲੇ ਤੁਹਾਡੀ ਕਿਹੜੀ ਗੱਲ ਵਾ, ਕਿਸੇ ਨੇ ਮੂੰਹ ਉਧਰ ਨੂੰ ਚੁੱਕਿਆ ਵਾ, ਕਿਸੇ ਨੇ ਉਧਰ ਨੂੰ ਚੁੱਕਿਆ, ਜਿਹਨੂੰ ਕਵਾਲੋ ਚੱਜ ਨਾਲ ਕੁੰਦਾ ਹੀ ਨਹੀਂ ਉਹ।
ਉਹ ਮੇਰੀ ਗੱਲ ਸੁਣ, ਰਾਤੀ ਤੇਰੀਆਂ ਗੱਲਾਂ ਹੋਰ ਸੀਗੀਆਂ ਤੇ ਹੁਣ ਤੇਰੀਆਂ ਗੱਲਾਂ ਹੋਰ ਵਾ। ਤੇਰੀ ਆਪਣੀ ਜ਼ਬਾਨ ਵੀ ਹੈਗੀ ਕੋਈ ਕਿ ਨਹੀਂ?
ਤੇ ਯਾਰ ਹੁਣ ਮੈਂ ਨਹਾ ਧੋ ਕੇ ਆਇਆ ਤਾਂ ਤੂੰ ਫੀਡ ਦਾ ਸੁਣਾ ਦੇਤਾ, ਤੂੰ ਪਹਿਲਾਂ ਲੈ ਆਉਂਦਾ ਨਾ।
ਤੂੰ ਭਰਾ ਰਹਿਣ ਦੇ, ਕੋਈ ਗੱਲ ਨਹੀਂ, ਸਾਨੂੰ ਲੋੜ ਵਾ ਡੰਗਰਾਂ ਦੀ, ਅਸੀਂ ਲੈ ਆਵਾਂਗੇ, ਜਿੱਦਾਂ ਕਰਾਂਗੇ ਕਰਾਂਗੇ ਆਪੇ ਹੀ।
ਉਹ ਜੋਬਨ ਜਦੋਂ ਦਾ ਵਿਆਹ ਹੋ ਗਿਆ ਵਾ ਨਾ, ਤੁਹਾਡੇ ਪਤਾ ਨਹੀਂ ਕੀ ਮਨਾਂ ਚ ਆਉਣ ਡਿਆ, ਤੁਸੀਂ ਤੇ ਸੜ ਹੀ ਗਏ ਜੇ।
ਆਹੋ ਸੜਨ ਦੇ ਆਪਾਂ ਕਿ ਤੇਰੇ ਤੋਂ ਤੀਰ ਬੜਾ ਮਾਰ ਰਿਹਾ ਨਾ ਤੂੰ ਵਿਆਹ ਕਰਾ ਕੇ। ਕੋਈ ਗੱਲ ਨਹੀਂ, ਨਾ ਲਿਆ ਮੈਂ ਲੈ ਆਉਂਗਾ ਆਪੇ ਫੀਡ।
ਤੇ ਕਿਉਂ
ਉਹ ਗੱਲ ਏਡਾ ਸਾਂ ਤੋਂ ਡਿਆ ਕਰਨ।
ਆਹ ਤੇ ਰੌਲਾ।
ਮੰਮੀ ਕੀ ਡੇ ਕਰਨ?
ਕੁਛ ਨਹੀਂ ਪੁੱਤ ਕਰਨਾ ਕੀ, ਠੰਡ ਹੀ ਬੜੀ ਆ, ਬੈਠੀ ਹਾਂ।
ਠੰਡ ਬਾਹਰ ਹੈ ਹੀ ਬੜੀ ਆ ਤੇ ਉੱਥੇ ਡੰਗਰਾਂ ਲਈ ਵੀ ਇੰਨੀ ਠੰਡ ਵਾ ਨਾ।
ਹਾਂ ਆਹੋ,
ਪੱਠੇ ਪਾ ਗਿਆ ਮੈਂ ਤੇ ਹੱਥ ਠਰ ਗਿਆ ਤੇ।
ਤੰਦਰੇ ਰਹਿਣ ਦੇਣੇ ਸੀ, ਬਾਹਰ ਨਹੀਂ ਕੱਢਣੇ।
ਨਹੀਂ ਹੈ ਤੇ ਅੰਦਰ ਹੀ ਆ, ਅੰਦਰੇ ਪੱਠੇ ਪਾ ਦੇ।
ਅੱਛਾ
ਮੈਂ ਕਿਹਾ ਚੱਲ
ਚੱਲ ਠੰਡ ਬੜੀ ਆ।
ਤਾਂ ਆਪਣੇ ਵਾਂਗੂ ਹੀ ਆ।
ਮੈਂ ਤੁਹਾਡੇ ਨਾਲ ਮੰਮੀ ਇੱਕ ਗੱਲ ਕਰਨੀ ਆ।
ਹਾਂ ਦੱਸ ਕਿਹੜੀ ਗੱਲ ਆ?
ਇਹ ਜਦੋਂ ਕੱਲ ਵਾਂਢੇ ਨਹੀਂ ਆਏ ਲਵਲੀ ਹੁਣੇ, ਇਹ ਮੇਰੇ ਕੋਲ ਆਇਆ ਤੇ ਇਹ ਤੁਸੀਂ ਬੜੇ ਮੂੰਹ ਵੱਟੇ ਸਾਰਿਆਂ ਨੇ, ਜਿਹਨੂੰ ਬੁਲਾਈਦਾ ਵਾ ਉਹ ਇਦਾਂ ਔਖਾ ਹੀ ਹੁੰਦਾ ਵਾ।
ਆਹੋ। ਅੱਛਾ।
ਮੈਂ ਕਿਹਾ ਵੀ ਜੇ ਤੂੰ ਕਿਸੇ ਨੂੰ ਪੁੱਛ ਕੇ ਜਾਂਦਾ ਤੇ ਚੱਲ ਆਪੇ ਤੇਰੇ ਨਾਲ ਕੋਈ ਗੁੱਸੇ ਨਾ ਹੁੰਦਾ, ਹਨਾ।
ਆਹੋ ਠੀਕ ਆ।
ਕਹਿੰਦਾ ਨਹੀਂ ਇਹ ਮੈਂ ਮੰਮੀ ਨੂੰ ਪੁੱਛ ਕੇ ਗਿਆ ਹਾਂ। ਮੈਂ ਕਿਹਾ ਪੁੱਛ ਕੇ ਨਹੀਂ ਗਿਆ, ਤੂੰ ਸਿਰਫ ਦੱਸ ਕੇ ਗਿਆ ਹਾਂ। ਐਡਾ ਤਾਂ ਹੈ ਨਹੀਂ ਵੀ ਅਸੀਂ, ਮੈਂ ਕਿਹਾ ਘਰ ਕਿਸੇ ਨੂੰ ਪਤਾ ਨਹੀਂ ਗੱਲ ਦਾ, ਤੁਸੀਂ ਆਪੇ ਚੌਧਰ ਕਰੀ ਜਾਂਦੇ ਜੇ। ਹੁਣ ਅੱਜ ਉਧਰ ਆਇਆ ਤੇ ਮੈਂ ਡਿਆ ਹਾਂ ਪੱਠੇ ਪਾਉਣ ਤੇ ਫੀਡ ਮੁੱਕ ਗਈ।
ਅੱਛਾ।
ਮੈਂ ਇਦਾਂ ਹੀ ਆਮ ਹੀ ਕਹਿਤਾ, ਮੈਂ ਕਿਹਾ ਚੱਲ ਜਾ ਯਾਰ ਦੋ ਬੋਰੀਆਂ ਫੀਡ ਦੀਆਂ ਲੈ ਦੇ, ਤੇ ਮੈਂ ਕਿਹਾ ਚੱਲ ਸ਼ਾਮੀ ਧਾਰਾ ਧੂਣਾ ਕੱਢਣੀਆਂ ਵਾ।
ਆਹੋ।
ਤੇ ਇਹ ਨਹੀਂ ਮੈਂ ਤਿਆਰ ਹੋਇਆ, ਮੈਂ ਨਹੀਂ ਜਾਣਾ। ਮੈਂ ਕਿਹਾ ਤਿਆਰ ਹੋ ਕੇ ਤੂੰ ਕਿਤੇ ਡਿਊਟੀ ਜਾਣਾ ਵਾ, ਘਰ ਦੇ ਕੰਮ ਕਰਨੇ ਆ। ਤੇ ਮੁੜ ਕੇ ਮਿਹਣਾ ਭਲਾ ਕੀ ਮਾਰ ਕੇ ਗਿਆ ਵਾ ਕਿ ਤੁਸੀਂ ਇਹ ਸੜਦੇ ਬੜਾ ਜੇ ਮੇਰਾ ਵਿਆਹ ਹੋ ਗਿਆ ਵਾ।
ਹੂੰ।
ਮੈਂ ਕਿਹਾ ਵੀ ਤੂੰ ਬੜਾ ਤੀਰ ਮਾਰ ਲਿਆ ਵਾ, ਫਿਰ ਇਹੋ ਮਿਹਣਾ ਸੁਣਨ ਨੂੰ ਅਸੀਂ ਵਿੱਚ ਵਿਚੋਲੇ ਬਣੇ ਹਾਂ।
ਚੱਲ ਪੁੱਤ ਏਦਾਂ ਨਾ ਕਰ, ਆਉਂਦਾ ਨਾ ਤੇ ਮੈਂ ਇਹਨੂੰ ਪੁੱਛਦੀ ਆ। ਗੱਲ ਤੇ ਓਦਾਂ ਵੀ ਮੇਰੇ ਨਾਲ ਕਰਨੀ ਸੀ ਵੀ ਘਰ ਦੀ ਤੇਰੀ ਕੋਈ ਕੰਮ ਨੀ ਗੀ ਕਰਦੀ ਤੇ ਉਹਨੂੰ ਸਮਝਾ, ਤੇ ਇਹ ਆਪ ਵੀ ਏਦਾਂ ਡਿਆ ਵਾ ਕਰਨ, ਇਹਨੂੰ ਸ਼ਰਮ ਹੈ ਮਾਸਾ ਕਿ ਨਹੀਂ?
ਉਹ ਮੰਮੀ ਰੁਪਿੰਦਰ ਭਾਬੀ ਨੇ ਵੀ ਉਦੋਂ ਹੀ ਕੰਮ ਕਰਨਾ ਜਦੋਂ ਇਹ ਕਹੂਗਾ। ਇਹ ਇਹਨੂੰ ਆਪਣੇ ਘਰ ਦੇ ਤੌਰ ਤਰੀਕੇ ਦੱਸੂਗਾ ਤੇ ਫੇਰ ਹੀ ਅਗਲੀ ਨੂੰ ਸਮਝ ਆਊ।
ਆਹੋ ਉਹਨੂੰ ਇਹ ਹੋਊਗਾ ਵੀ ਇਹ ਵੀ ਤੁਰਿਆ ਫਿਰਨ ਡਿਆ ਵਾ, ਇਹ ਨੀ ਕਰਦਾ ਤੇ ਮੈਨੂੰ ਕੀ ਲੋੜ ਆ ਕਰਨ ਦੀ।
ਆਹ ਹੁਣ ਜਿੱਥੇ ਰੁਪਿੰਦਰ ਭਾਬੀ ਦੇ ਪੇਕੇ ਉੱਥੇ ਤਿੰਨ ਤੇ ਜਾਣੇ ਸੀਗੇ, ਹਨਾ, ਮੁੰਡਾ ਤੇ ਬਾਹਰ ਸੀਗਾ, ਤੇ ਜਿੱਦਾਂ ਦੀਆਂ ਉੱਥੇ ਆਦਤਾਂ ਪਈਆਂ ਉਦਾਂ ਦੀਆਂ ਫਿਰ ਇੱਥੇ ਥੋੜੀ ਚੱਲਣੀਆਂ ਵਾ।
ਸਹੀ ਗੱਲ ਵਾ। ਹਾਂ
ਇੱਥੇ ਤੇ ਹੁਣ ਟੱਬਰ ਵਾ ਵੱਡਾ,
ਹੈ ਕਿੱਥੇ ਆ ਹੁਣ?
ਉਹ ਆਪ ਤੇ ਡਿਆ ਹਵੇਲੀ 'ਚ ਫਿਰਨ, ਆਉਂਦਾ ਆਪੇ ਤੇ ਉਹਨੂੰ ਸਮਝਾਇਓ ਮਾੜਾ ਜਿਹਾ।
ਕੋਈ ਨੀ ਆਉਂਦਾ ਵਾ ਨਾ, ਮੈਂ ਪੁੱਛਦੀ ਆ ਉਹਨੂੰ ਵੀ ਹੈ ਤੂੰ ਨਿੱਕਾ ਤੇ ਨਾਲੇ ਤੇਰੇ ਕਹਿਣ ਤੇ ਉਹਨਾਂ ਨੇ ਰਿਸ਼ਤਾ ਕਰਾਇਆ, ਉਹ ਤਾਂ ਅੱਗੇ ਨਹੀਂ ਮੰਨਦੇ ਤੇ ਤੂੰ ਹੁਣ ਗੱਲਾਂ ਡਿਆ ਕਰਨਾ।
ਆਹ ਹੁਣ ਤੁਹਾਡੇ ਸਾਹਮਣੇ ਕਿਹੜੇ ਹਿਸਾਬਾਂ 'ਚ ਅਸੀਂ ਵਿੱਚ ਹੋ ਕੇ ਤੇ ਚੱਲ ਗੱਲ ਕਰਾਈ ਆ ਵੀ ਚੱਲ ਕੋਈ ਗੱਲ ਨਹੀਂ ਜਿਹੜਾ ਕੰਮ ਹੁੰਦਾ ਹੋ ਜੇ। ਤੇ ਜੇ ਅਸੀਂ ਫੇਰ ਮਿਹਣੇ ਹੀ ਸੁਣਨੇ ਸੀਗੇ ਤੇ ਸਾਨੂੰ ਪਹਿਲਾਂ ਪਤਾ ਹੁੰਦਾ ਅਸੀਂ ਨਾ ਇਹ ਕੰਮ ਕਰਦੇ।
ਕੋਈ ਗੱਲ ਨਹੀਂ, ਆਉਂਦਾ ਵਾ ਨਾ ਤੇ ਮੈਂ ਇਹਨੂੰ ਪੁੱਛਦੀ ਆ ਵੀ ਤੇਰੀ ਜ਼ਬਾਨ ਅੰਦਰ ਨਹੀਂ ਰਹਿੰਦੀ।
ਸਮਝਾਓ ਇਹਨੂੰ ਮਾੜਾ ਜਿਹਾ। ਮੁੜ ਕੇ ਹੁਣ ਅੱਜ ਤੇ ਮੇਰੀ ਤੇ ਕੋਈ ਗੱਲ ਨਹੀਂ, ਕੱਲ ਨੂੰ ਜੋਤ ਸੁਣੂਗੀ ਤੇ ਫਿਰ ਉਹ ਨਾ ਸੋਚੂਗੀ।
ਆ ਫਿਰ ਕਪਾਤੀ ਪੈਣਾ, ਉਹਨੇ ਕਹਿਣਾ ਹੀ ਆ ਵੀ ਨਾਲੇ ਅਸੀਂ ਕਰਾਇਆ ਤੇ ਨਾਲੇ ਗੱਲਾਂ ਸੁਣ ਡਏ ਆ।
ਆਹ ਕੋਈ ਗੱਲ ਨਹੀਂ, ਤੁਸੀਂ ਆਪ ਇੱਕ ਵਾਰੀ ਗੱਲ ਕਰਿਓ, ਠੀਕ ਆ? ਮੈਂ ਆ ਗਿਆ ਅੱਡੇ ਤੋਂ ਹੋ ਕੇ, ਮੈਂ ਫੀਡ ਲੈਵਾਂ, ਕੁਛ ਮੰਗਾਉਣਾ ਘਰ ਦਾ ਸਮਾਨ
ਕੋਈ ਨਹੀਂ ਆਉਂਦਾ ਤੇ ਮੈਂ ਕਰਦੀ। ਘਰ ਦਾ ਜੋਤ ਨੂੰ ਪੁੱਛ ਲਾ ਵੀ ਜੇ ਕੁਛ ਲਿਆਉਣ ਵਾਲਾ ਤੇ ਲਿਆ ਦਿੰਨਾ ਵਾ, ਪੁੱਛ ਲਾ ਉਹਨੂੰ।
ਮੈਂ ਪੁੱਛਣਾ ਵਾ। ਲੈ ਆਉਣਾ, ਲੈ ਆਉਣਾ, ਬੈਠੋ ਤੁਸੀਂ।
ਦੱਸ ਇਹਦੀ ਗੱਲ ਕਰ ਲਾ, ਨਾਲੇ ਤੇ ਮੈਂ ਤਰਲੇ ਕੱਢੇ, ਉਹ ਤੇ ਮੰਨਦੇ ਨਹੀਂ ਸੀ ਦੋਵੇਂ ਜੀ, ਪੈਰ ਨਹੀਂ ਲਾਉਂਦੇ ਵੀ ਅਸੀਂ ਨਹੀਂ ਇਹਦੀ ਗੱਲ ਚ ਆਉਣਾ। ਤੇ ਮੈਂ ਕਿਹਾ ਚੱਲ ਕਰਾ ਦੋਵੇ ਜੇ ਕਹਿਣ ਡਿਆ ਵਾ, ਤੇ ਜੇ ਉਹਨਾਂ ਕਰਾਤਾ ਤੇ ਆਖਰ ਕਿੱਧਰ ਦੀ ਆ ਗਈ? ਇਹ ਸੜਨ ਡਏ ਆ, ਸੜਨ ਡਏ ਆ, ਸੜਨਾ ਕਿਹੜੀ ਗੱਲੋਂ ਵਾ? ਉਹ ਕਿਹੜਾ ਕੁਵਾਰਾ ਤੁਰਿਆ ਫਿਰਨ ਡਿਆ ਵੀ ਤੇਰੇ ਕੋਲ ਸੜਨਾ ਵਾ? ਉਹਦਾ ਤੇ ਤੇਰੇ ਨੂੰ ਪਹਿਲਾਂ ਹੋਇਆ ਵਾ। ਮੈਂ ਨਹੀਂ ਆ ਵੀ ਪਤਾ ਨਹੀਂ ਕੀ ਇਹਨੇ ਵਿਆਹ ਲਿਆਂਦਾ ਜਿਹੜਾ ਵੀ ਉਹ ਸੜਨ ਡਏ ਆ ਤੇ ਅਸੀਂ ਸੜਨ ਡਏ ਆ। ਇਹਨੂੰ ਆ ਲੈਣ ਦੇ, ਇਹਨੂੰ ਮੈਂ ਪੁੱਛਦੀ ਇੱਕ ਵਾਰ।
ਠੰਡ ਹੀ ਕਿਤੇ ਬੜੀ। ਰੁਪਿੰਦਰ ਦਾ ਫੋਨ ਫੇਰ ਆ ਗਿਆ ਹੈ। ਹੈਲੋ ਰੁਪਿੰਦਰ, ਫੇਰ ਫੋਨ ਕਰਤਾ ਹੈ?
ਉਹ ਮੰਮੀ ਫੋਨ ਫਾਨ ਕੀ ਕਰਨਾ ਵਾ?
ਹਾਂ, ਕੀ ਗੱਲ ਹੋਈ ਹੈ?
ਆ ਸਾਰੇ ਟੱਬਰ ਨੇ ਤੇ ਮੇਰਾ ਦਿਮਾਗ ਖਰਾਬ ਕਰਕੇ ਰੱਖਿਆ ਵਾ।
ਕਿਹੜੀ ਗੱਲੋਂ?
ਮੰਮੀ ਗੱਲ ਕਿਹੜੀ ਹੋਣੀ ਹੈ, ਜਦੋਂ ਮੈਂ ਤੁਹਾਨੂੰ ਪਹਿਲਾਂ ਫੋਨ ਨਹੀਂ ਕੀਤਾ, ਉਦੋਂ ਮੈਂ ਤੁਹਾਡੇ ਨਾਲ ਗੱਲ ਕਰਨ ਦੀ ਤੇ ਉੱਪਰ ਹੀ ਇਹ ਆ ਗਈ।
ਹਾਂ। ਅੱਛਾ।
ਤੇ ਇਹ ਆਣ ਕੇ ਤੂੰ ਇੱਧਰ ਫੋਨ ਤੇ ਲੱਗੀ ਆ, ਕੰਮ ਨਹੀਂ ਕਰਨ ਦੀ, ਉਹ ਦੋਵੇਂ ਜਾਣੀਆਂ ਕੰਮ ਤੇ ਲੱਗੀਆਂ ਵਾ। ਤੇ ਮੈਂ ਕਿਹਾ ਕਰਨ ਦੀਆਂ ਤੇ ਕੋਈ ਅਹਿਸਾਨ ਕਰਨ ਦੀ, ਆਪਣੇ ਘਰ ਦੇ ਕੰਮ ਕਰਨ ਦੀਆਂ।
ਆਹੋ।
ਤੇ ਜਦੋਂ ਮੇਰੀ ਮਰਜ਼ੀ ਹੋਊ ਮੈਂ ਕਰ ਲੂੰਗੀ ਆਪਣਾ।
ਹੂੰ।
ਐਵੇਂ ਆਣ ਕੇ ਬੋਲੀ ਜਾਣਾ ਸੀ, ਮੁੜ ਕੇ ਉਹਨਾਂ ਦੀ ਲੋੜ ਪੈਣੀ ਆ, ਫਿਰ ਪੈਸਾ ਧੇਲਾ ਕਿੱਥੋਂ ਲੈਣਾ ਵਾ? ਮੈਂ ਕਿਹਾ ਪੈਸਾ ਧੇਲਾ ਲੈਣਾ ਵਾ ਤੇ ਕੀ ਗੱਲ, ਤੁਸੀਂ ਘਰ ਦੇ ਵਿੱਚ ਹਿੱਸੇਦਾਰ ਨਹੀਂ ਆ?
ਲਵਲੀ ਕਹਿਣ ਡਿਆ ਤੈਨੂੰ?
ਇੰਨੀ ਗੱਲ ਤੇ ਮੈਂ ਆਪਣੇ ਮਨ ਦੇ ਵਿੱਚ ਕਹੀ, ਉਹ ਤਾਂ ਉਹਨਾਂ ਨੂੰ ਤਾਂ ਨਹੀਂ ਕਹੀ।
ਹੂੰ ਹੂੰ।
ਪਰ ਏਦਾਂ ਕੰਮ ਤੋਂ ਦਏ ਆਣ ਕੇ ਐਵੇਂ ਬੋਲੀ ਜਾਂਦੇ ਸੀ ਮੈਨੂੰ।
ਅੱਛਾ ਅੱਛਾ, ਮੇਰੀ ਸੁਣ ਗੱਲ, ਤੇਰੇ ਕੋਲ ਜਿੰਨਾ ਕੁ ਹੁੰਦਾ ਨਾ ਉਨਾ ਕਰਿਆ ਕਰ, ਠੰਡ ਬੜੀ ਆ, ਤੂੰ ਆਪਣੀ ਸਿਹਤ ਵੱਲ ਖਿਆਲ ਰੱਖ ਚੰਗਾ। ਐਵੇਂ ਨਾ।
ਮੈਂ ਵੀ ਉਹੀ ਜ਼ਬਾਨ ਨੂੰ ਆਖਤਾ, ਮੈਂ ਕਿਹਾ ਜਿੰਨਾ ਕੁ ਮੇਰੇ ਕੋਲ ਕੀਤਾ ਜਾਊਗਾ ਓਨਾ ਮੈਂ ਕਰੂੰਗੀ।
ਹੂੰ।
ਹੁਣ ਸਾਰੇ ਕੰਮ ਦਾ ਮੈਂ ਠੇਕਾ ਨਹੀਂ ਲਿਆ ਹੈਗਾ ਕਿ ਮੈਂ ਸਾਰਾ ਹੀ ਕਰਾਂ।
ਆਹੋ ਠੀਕ ਹੈ ਕਿ।
ਉਹਦੀ ਹੁਣ ਕੁੜੀ ਆ, ਕੁੜੀ ਵਾਲੀ ਨੇ ਉਹਨੇ ਤਾਂ ਹੁਣ ਕਰਨਾ ਹੀ ਕਰਨਾ, ਉਹਨੇ ਕੁੜੀ ਨੂੰ ਤਾਂ ਸਾਂਭਣਾ ਹੀ, ਹੁਣ ਕੁੜੀ ਨੂੰ ਮੈਂ ਥੋੜਾ ਸਾਂਭਣਾ ਉਹਦੀ ਨੂੰ।
ਹੂੰ। ਆਹੋ ਨਹੀਂ, ਉਹ ਜ਼ਿੰਮੇਵਾਰੀ ਹੁਣ ਉਹਦੀ ਹੈ ਕਿ ਤੂੰ ਐਵੇਂ ਬਸ ਐਵੇਂ ਸਾਰੇ ਟੱਬਰ ਠੇਕਾ ਨਾ ਲੈ ਕੇ ਬੈਠੀ ਰਹੀ।
ਉਹ ਹੀ ਨਾ, ਅਹੇ ਉਹ ਕੁੜੀ ਨਹੀਂ ਸਾਂਭਦੀ, ਏਦਾਂ ਕਰਦੀ।
ਹੂੰ।
ਹੁਣ ਨਿਆਣੇ ਦੇ ਕਈ ਕੰਮ ਹੁੰਦੇ, ਲੀੜਾ ਕੱਪੜਾ ਧੋਣਾ, ਦੁੱਧ ਦੱਧ ਗਰਮ ਕਰਕੇ ਦੇਣਾ, ਕਿੰਨੇ ਕੰਮ ਹੁੰਦੇ, ਉਹ ਮਾਂ ਨੇ ਹੀ ਕਰਨੇ ਅਕਸਰ, ਮੈਂ ਤਾਂ ਨਹੀਂ ਕਰਨੇ ਉਹਦੇ ਕੰਮ।
ਆਹ ਤੇ ਠੀਕ ਹੈ ਕਿ। ਤੇ ਮੇਰੀ ਸੁਣ ਗੱਲ, ਸੱਸ ਵੀ ਕਹਿੰਦੀ ਕੁਝ ਤੇਰੀ?
ਉਹ ਮੰਮੀ ਤੇ ਨਹੀਂ ਕੋਈ ਗੱਲ ਵੀ ਕਹਿੰਦੇ, ਪਰ ਇਹ ਹੈ ਕਿ ਵਿੱਚ ਦੇ ਵਿੱਚ ਤੇ ਕਰਦੇ ਹੋਣਗੇ ਨਾ, ਲੈ ਵੀ ਇਹ ਕੰਮ ਨਹੀਂ ਕਰਦੀ।
ਹਾਂ।
ਕੰਮ ਹੁਣ ਮੈਂ ਕਿੰਨਾ ਕੁ ਕਰਾਂ, ਹੁਣ ਜਿੰਨਾ ਕੁ ਮੇਰੇ ਕੋਲ ਹੁੰਦਾ ਓਨਾ ਕੁ ਮੈਂ ਕਰ ਲੈਂਦੀ ਆ।
ਮੇਰੀ ਗੱਲ ਸੁਣ, ਇਹ ਨਵੀਂ ਸਵੀਂ ਆ, ਚੁੱਪ ਕਰਕੇ ਆਰਾਮ ਨਾਲ ਬੈਠੀ ਰਹਿ, ਇਹਨਾਂ ਵੱਲ ਵੇਖ ਜੇ ਵੀ ਕਿੱਦਾਂ ਕਰਦੀਆਂ ਨੇ ਕੰਮ ਧੰਦਾ, ਠੀਕ ਹੈ।
ਉਹੋ ਹੀ ਨਾ, ਲੋਕੀ ਤੇ ਨਵੇਂ ਸਮੇਂ ਨੂੰ ਹਾਲੇ ਡਰਦੀਆਂ ਹੀ ਨਹੀਂ ਆ ਵੀ ਚੱਲ ਥੋੜੇ ਦਿਨ ਹੋਏ ਆ ਵਿਆਹ ਨੂੰ, ਕੀ ਡਾਉਣਾ ਵਾ।
ਆਹੋ।
ਤੇ ਉਤੋਂ ਹੋਰ ਉਲਟੀਆਂ ਗੱਲਾਂ ਕਰਨ ਦੇ ਨਹੀਂ ਆ ਗਏ।
ਅਜੇ ਦਿਨ, ਹਾਂ ਦਿਨ ਕਿਹੜੇ ਹੋਏ ਅਜੇ ਦੱਸ, ਹਾਂ ਵਿਆਹ ਨੂੰ ਬੰਦਾ ਜਾਏ ਚੱਲ।
ਮੰਮੀ ਮੇਰੀ ਸਿੱਧੀ ਗੱਲ ਵਾ, ਮੈਂ ਇਹਨਾਂ ਨੂੰ ਕਹਿ ਦੇਣਾ, ਮੈਂ ਨਾ ਵੀ ਜੇ ਬਹੁਤੀ ਦੌਰੀ ਪਰੀ ਕੀਤੀ ਨਾ, ਚੁੱਪ ਕਰਕੇ ਤੇ ਅੱਡ ਹੋ ਜਾਓ, ਮੇਰੇ ਕੋਲ ਨੀ ਗਾ ਫਿਰ ਏਦਾਂ ਰਿਹਾ ਜਾਂਦਾ ਹੈਗਾ।
ਹਾਂ। ਮੇਰੀ ਗੱਲ ਸੁਣ ਪੁੱਤ, ਮੈਂ ਕਰਦੀ ਆ ਤੇਰੀ ਸੱਸ ਨੂੰ ਫੋਨ, ਪੁੱਛਣੀ ਆ ਨਾ ਭਲਾ ਉਹਨਾਂ ਨੂੰ ਵੀ ਮੇਰੀ ਕੁੜੀ ਨੂੰ ਕਿਉਂ ਤੰਗ ਕਰਨ ਡਏ ਆ।
ਹਾਂਜੀ।
ਜੋਤ ਕਰਨ ਡਈ ਤੈਨੂੰ ਤੰਗ, ਉਹਨੇ ਕੁਝ ਕਿਹਾ ਆ?
ਇੱਕ ਜਦੋਂ ਮੰਮੀ ਆਪਾਂ ਕੱਲ ਆਏ ਸੀ, ਇੱਥੋਂ ਆਏ ਆ, ਆਉਂਦਿਆਂ ਹੀ ਡੈਬੀ ਇਹ ਜਿਹਾ ਜੋਤ ਦੇ ਨਾਲ ਇਹ ਕੰਮ ਕਰਾ ਦੇ ਕੋਈ, ਉਹ ਇਕੱਲੀ ਰਸੋਈ ਦੇ ਵਿੱਚ ਕੰਮ ਕਰਨ ਦੀ ਆ।
ਹਾਂ।
ਤੁਸੀਂ ਹੁਣ ਆਪ ਹੀ ਸੋਚੋ ਵੀ ਹੁਣ ਮੈਂ ਥੱਕੀ ਆਈ ਸੀ।
ਆਹੋ ਤੇ ਇੱਕ ਦੀ ਸਾਈਡ ਲੈਣੀ ਤੇ ਇੱਕ ਨੂੰ ਬਸ।
ਉਹੋ ਹੀ ਨਾ।
ਹਾਂ ਤੇ ਕੋਈ ਗੱਲ, ਮੈਂ ਕਰਨੀ ਆ ਗੱਲ ਉਹਦੀ।
ਤੁਸੀਂ ਵੇਖਿਓ ਇੱਕ ਵਾਰ ਗੱਲ ਕਰਕੇ ਪਤਾ ਸਮਝਦੇ ਆ ਕਿ ਨਹੀਂ ਸਮਝਦੇ ਹੈਗੇ।
ਚੱਲ ਠੀਕ ਠੀਕ, ਚੱਲ ਚੰਗਾ ਰੱਖ।
ਨਾ ਚਲੋ ਠੀਕ ਆ ਫਿਰ।
ਓਕੇ ਓਕੇ, ਇਹਨੂੰ ਫੋਨ ਕਰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਭੈਣ ਜੀ, ਕੀ ਹਾਲ ਚਾਲ ਜੇ?
ਬਹੁਤ ਵਧੀਆ, ਤੁਸੀਂ ਸੁਣਾਓ ਆਪਣੇ ਠੀਕ ਠਾਕ ਪਰਿਵਾਰ ਸਭ?
ਹਾਂਜੀ ਹਾਂਜੀ ਹਾਂਜੀ, ਠੀਕ ਠਾਕ। ਹੋਰ ਪਰਿਵਾਰ ਠੀਕ ਜੇ?
ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਜੇ ਵਾਹਿਗੁਰੂ ਦੀ। ਤੁਸੀਂ ਸੁਣਾਓ ਕੀ ਬਣ ਡਿਆ?
ਹਾਂਜੀ ਹਾਂਜੀ ਹਾਂਜੀ, ਕੁਛ ਨੀ, ਮੈਂ ਵੀ ਬੈਠੀ ਹਾਂ ਰਜਾਈ ਵਿੱਚ।
ਅੱਛਾ ਅੱਛਾ, ਠੀਕ ਜੀ।
ਹਾਂਜੀ, ਹੋਰ ਸੁਣਾਓ ਭਾਜੀ ਹੁਣ ਠੀਕ ਠਾਕ ਆ?
ਹਾਂ। ਹਾਂਜੀ, ਸਭ ਠੀਕ ਠਾਕ ਜੇ, ਵਧੀਆ।
ਅੱਛਾ ਅੱਛਾ, ਬੇਟੇ ਦਾ ਆਉਂਦਾ ਬਾਹਰੋਂ ਫੋਨ?
ਹਾਂਜੀ ਆਉਂਦਾ ਜੀ, ਉਹਦਾ ਵੀ ਠੀਕ ਠਾਕ ਜੇ, ਵਧੀਆ। ਤੁਸੀਂ ਸੁਣਾਓ?
ਅੱਛਾ ਅੱਛਾ, ਚਲੋ।
ਹਾਂਜੀ।
ਹਾਂਜੀ ਹਾਂਜੀ, ਅਸੀਂ ਵੀ ਭੈਣ ਜੀ ਠੀਕ ਠਾਕ, ਵਧੀਆ।
ਹੋਰ? ਤੇ ਠੰਡ ਠੁੰਡ ਬੜੀ ਹੋ ਗਈ ਭੈਣ ਜੀ, ਹਨਾ?
ਭੈਣ ਜੀ ਠੰਡ ਤੇ ਬੜੀ ਆ ਤੇ ਪਰ ਕੀ ਕਰਨਾ, ਕੰਮਾਂ ਕਾਰਾਂ ਵਾਲਿਆਂ ਨੇ ਕੰਮ ਕਾਰ ਵੀ ਕਰਨੇ ਆ ਤੇ ਠੰਡ ਤੇ ਏਦਾਂ ਹੀ ਰਹਿਣੀ ਆ।
ਹਾਂ ਹਾਂਜੀ। ਠੀਕ ਠੀਕ ਜੀ। ਸਾਡਾ ਤੇ ਭੈਣ ਜੀ ਵਾਹਵਾ ਸੁੱਖ ਆ ਇੱਥੇ, ਕੰਮ ਵਾਲੀਆਂ ਆ ਜਾਂਦੀਆਂ ਨੇ, ਝੱਟ ਕੰਮ ਨਿਬੜ ਜਾਂਦਾ ਆ।
ਹਾਂਜੀ।
ਤੇ ਮੁੜ ਕੇ ਚਲੋ ਰਜਾਈ 'ਚ ਬੈਠੇ ਰਹੀਦਾ, ਠੰਡ ਤੁਹਾਨੂੰ ਪਤਾ ਲੱਗਦੀ ਬੜੀ ਆ, ਹਨਾ।
ਠੀਕ ਠੀਕ ਆ ਭੈਣ ਜੀ।
ਤੇ
ਹੈ ਤੇ ਏਦਾਂ ਹੀ ਆ ਭੈਣ ਜੀ, ਕੰਮ ਕਰਦਿਆਂ ਕਾਹਦੀ ਠੰਡ ਵਾ।
ਮੇਰੀ ਸੁਣੋ ਗੱਲ ਭੈਣ ਜੀ, ਕੰਮ ਕਰਦੇ ਠੰਡ ਤਾਂ ਨਹੀਂ ਗੀ, ਪਰ ਇਹ ਆ ਵੀ ਚਲੋ ਸੁੱਖ ਜੇ ਦਿੱਤੇ ਪਰਮਾਤਮਾ ਨੇ ਤਾਂ ਲੈਣੇ ਵੀ ਚਾਹੀਦੇ ਹੈਗੇ, ਹਨਾ।
ਹਾਂਜੀ। ਚਲੋ ਉਹ ਤਾਂ ਤੁਹਾਡੀ ਗੱਲ ਠੀਕ ਵਾ।
ਹਾਂਜੀ, ਮੈਂ ਤਾਂ ਭੈਣ ਜੀ ਆਪ ਇਹੋ ਕਹਿਣ ਡਈ ਆ ਵੀ ਤੁਸੀਂ ਵੀ ਰੱਖ ਲਓ ਕੋਈ ਕੰਮ ਵਾਲੀ ਆ, ਠੰਡ ਦੇ ਦਿਨ ਜਿਹੜੇ ਨਾ ਸੌਖੇ ਨਿਕਲ ਜਾਣਗੇ, ਨਹੀਂ ਤੇ ਬੜਾ ਔਖਾ ਆ ਨਾ, ਬਿਮਾਰ ਹੋਵੋਗੇ ਕੀ ਫਾਇਦਾ ਆ।
ਭੈਣ ਜੀ, ਮੇਰੀ ਗੱਲ ਸੁਣੋ, ਅਸੀਂ ਤਿੰਨ ਜਾਣੀਆਂ ਇੱਕੋ ਜਿਹੀਆਂ ਵਾਂ ਤੇ ਇੱਕ ਇੱਕ ਕੰਮ ਹੀ ਵੰਡੇ ਆਉਂਦਾ ਵਾ। ਇੱਕ ਜਾਣੀ ਰਸੋਈ 'ਚ ਵੜ ਜੇ, ਇੱਕ ਜਾਣੀ ਸਫਾਈਆਂ ਦਾ ਕਰਨ ਡਿਆ ਤੇ ਇੱਕ ਜਾਣੀ ਉਤਲਾ ਪੁਤਲਾ ਕਰਨ, ਤੇ ਝੱਟ ਕੰਮ ਕਰਕੇ ਵਿਹਲੇ ਹੋ ਜਾਈਦਾ ਵਾ। ਜੇ ਅਸੀਂ ਕੰਮ ਵਾਲੀ ਰੱਖੀ ਤੇ ਅਸੀਂ ਤਿੰਨਾਂ ਜਾਣੀਆਂ ਨੇ ਕਿਹੜਾ ਦਫ਼ਤਰ ਜਾਣਾ ਵੀ ਡਿਊਟੀ ਜਾਣਾ ਹੁੰਦਾ ਵਾ।
ਠੀਕ ਜੇ। ਮੈਂ ਤਾਂ ਭੈਣ ਜੀ ਤਾਂ ਕਹਿਣ ਡਈ ਕਿ ਵਾਹਵਾ ਚੱਲ ਮੁੜ ਕੇ ਬੰਦਾ ਰਜਾਈ ਰਜੂਈ 'ਚ ਬੈਠਾ ਰਹਿੰਦਾ, ਕਿਤੇ ਮੁੜ ਕੇ ਟਾਈਮ ਕੱਢ ਲਓ, ਕਿਤੇ ਇੱਥੇ ਆ ਜਾਓਗੇ ਵਾਂਢੇ ਵੀ ਫਿਰ ਤੁਰ ਜਾਓਗੇ, ਕੰਮਾਂ 'ਚੋਂ ਨਹੀਂ ਕਿਤੇ ਤੁਹਾਡਾ ਟਾਈਮ ਨਿਕਲਦਾ।
ਨਹੀਂ ਭੈਣ ਜੀ, ਅਸੀਂ ਜਦੋਂ ਦੋ ਜਾਣੀਆਂ ਹਨਾ, ਮੈਂ ਤੇ ਜੋਤ, ਅਸੀਂ ਉਦੋਂ ਵੀ ਨਹੀਂ ਕੰਮ ਵਾਲੀ ਲਾਈ। ਜੋਤ ਤਾਂ ਸਾਰਾ ਦਿਨ ਬਹਿੰਦੀ ਨਹੀਂ, ਸਾਰਾ ਕੰਮ ਕਰ ਲੈਂਦੀ, ਤੇ ਹੁਣ ਸੁੱਖ ਨਾਲ ਅਸੀਂ ਤਿੰਨ ਜਾਣੀਆਂ ਹੋ ਗਈਆਂ ਵਾ।
ਅੱਛਾ। ਠੀਕ ਹੈ, ਠੀਕ ਹੈ।
ਹਾਂ, ਤੁਸੀਂ ਕੰਮ ਦੀ ਪਰਵਾਹ ਨਾ ਕਰੋ, ਕੰਮ ਤੇ ਅਸੀਂ ਕਰ ਲੈਂਦੇ ਹਾਂ ਝੱਟ।
ਇੱਥੇ ਵੀ ਨਾ ਪਤਾ ਕੀ ਹੈ, ਤੁਹਾਨੂੰ ਪਤਾ ਛੋਟਾ ਸਾਡਾ ਪਰਿਵਾਰ ਹੀ ਤੇ ਰੁਪਿੰਦਰ ਨੇ ਵੀ ਚਲੋ ਹਨਾ ਇੰਨਾ ਕੰਮ ਨੀ ਗਾ ਕੀਤਾ ਇੱਥੇ, ਤੇ ਜੇ ਕਿਤੇ ਹਾਂ ਜੇ ਕਿਤੇ ਨਿਆਣੀ ਹੈ ਹਨਾ, ਜੇ ਕਿਤੇ ਕਰਨਾ ਵੀ ਪਵੇ ਤੇ ਚਲੋ ਸਮਝਾ ਕੇ ਫਿਰ ਉਹਨਾਂ ਕੋਲ ਕਰਵਾ ਲਿਆ ਹੈ।
ਹਾਂਜੀ। ਹਾਂਜੀ। ਕੋਈ ਨੀ ਭੈਣ ਜੀ, ਇੱਥੇ ਵੀ ਰੁਪਿੰਦਰ ਕਿੰਨਾ ਕੁ ਕੰਮ ਕਰਦੀ ਹੈ, ਜੇ ਤੈਨੂੰ ਵੀ ਕੰਮ ਕਰਨ ਦਾ ਆਇਆ ਤੇ ਨਾ ਉਹ ਕਰਦੀ ਆ। ਮੈਂ ਅਸੀਂ ਦੋਵੇਂ ਕੰਮ ਕਰਦੇ ਆ, ਜੋਤ ਤੇ ਸਾਰਾ ਕੰਮ ਕਰ ਲੈਂਦੀ, ਸਫਾਈ ਵੀ ਨੀ ਕਰ ਲੈਂਦੀ ਉਹ ਤੇ।
ਭੈਣ ਜੀ ਮੈਂ ਤਾਂ ਕਹਿਣ ਡਈ ਹਾਂ ਵੀ ਕਿਤੇ ਤੁਹਾਨੂੰ ਵੀ ਟਾਈਮ ਮਿਲ ਜਾਊ, ਕਿਤੇ ਵਾਂਢੇ ਫਿਰ ਤੁਰ ਜਾਓਗੇ, ਕਿ ਸਾਡੇ ਕੋਲ ਵੀ ਆਓਗੇ।
ਹਾਂਜੀ।
ਹੈਂ।
ਨਹੀਂ ਭੈਣ ਜੀ, ਉਹਨਾਂ ਤੋਂ ਨੀ ਫਿਕਰ ਕਰੋ, ਅਸੀਂ ਜਦੋਂ ਤੁਹਾਡੇ ਕੋਲ ਆਉਣਾ ਵਾ ਨਾ, ਅਸੀਂ ਕੰਮ ਧੰਦਾ ਕਰਕੇ ਟਾਈਮ ਨਾਲ ਆ ਜਾਣਾ ਤੁਹਾਡੇ ਕੋਲ।
ਠੀਕ ਠੀਕ ਜੇ, ਚਲੋ ਕੋਈ ਗੱਲ ਨਹੀਂ, ਆਇਓ ਫਿਰ ਕਿਤੇ, ਹੈਂ, ਉਡੀਕਾਂਗੇ ਤੁਹਾਨੂੰ ਵੀ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਭੈਣ ਜੀ।
ਤੇ ਹਾਂਜੀ, ਤੇ ਚਲੋ ਰੁਪਿੰਦਰ ਦਾ ਵੀ ਹੈ ਨਾ ਖਿਆਲ ਰੱਖਿਓ। ਹੂੰ।
ਠੀਕ ਆ ਭੈਣ ਜੀ, ਕੋਈ ਨੀ, ਤੁਸੀਂ ਫਿਕਰ ਨਾ ਕਰੋ, ਹੁਣ ਸਾਡੀ ਵੀ ਧੀ ਆ ਰੁਪਿੰਦਰ।
ਹਾਂਜੀ ਹਾਂਜੀ, ਨਹੀਂ ਤੁਹਾਡੀ ਜ਼ਿਆਦਾ ਹੈ ਕਿ ਹੈਂ। ਚਲੋ ਠੀਕ ਜੇ ਭੈਣ ਜੀ।
ਹਾਂਜੀ ਹਾਂਜੀ। ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਚਲਾਕ ਤੇ ਬੜੀ ਆ ਹੈਂ, ਆਂਦੀ ਹੋਣੀ ਨਵਾਂ ਕੋਈ ਕੰਮ ਕਰਾਉਂਗੀ ਕਿ। ਕੰਜੂਸ ਕਿਤੇ ਅੱਤ ਦੇ ਨੇ।